ਭੁੱਖ ਲੱਗਣਾ, ਭਾਰ ਘਟਣਾ, ਭਾਰ ਵਧਣਾ, ਸ਼ੂਗਰ ਹੋ ਜਾਣਾ, ਥਾਇਰਾਇਡ ਦੀ ਤਕਲੀਫ ਹੋ ਜਾਣਾ, ਇਹ ਸਾਰੇ ਆਪਾਂ ਨੂੰ ਥਾਇਰਾਇਡ, ਇਹ ਸਾਰੇ ਹਾਰਮੋਨ ਡਿਸਆਰਡਰਸ ਦੇ ਵਿੱਚ ਆਉਂਦੇ ਨੇ। ਦੇਖੋ ਜੀ, ਜਿਹੜੇ harmones ਹੁੰਦੇ ਨੇ, ਇਹ ਇੱਕ ਸਪੈਸ਼ਲ ਤਰ੍ਹਾਂ ਦੇ ਕੈਮੀਕਲ ਰਸਾਇਣ ਨੇ। ਅਸੀਂ ਪੇਸ਼ੈਂਟ ਨੂੰ ਮ, ਪੂਰੇ ਤਰੀਕੇ ਨਾਲ ਸਮਝਾਉਂਦੇ ਹਾਂ ਕਿ ਡਾਇਬੀਟੀਜ਼ ਦਾ ਕੰਟਰੋਲ ਕਿਸ ਤਰ੍ਹਾਂ ਕੀਤਾ ਜਾਵੇ ਤੇ ਜੇ ਪੇਸ਼ੈਂਟ ਆਪਣੀ ਡਾਇਬੀਟੀਜ਼ ਨੂੰ ਕੰਟਰੋਲ ਰੱਖੇਗਾ ਤੇ ਉਹ ਲਾਈਫ ਲੌਂਗ ਡਾਇਬੀਟੀਜ਼ ਨਾਲ ਬਿਲਕੁਲ ਸਵਸਥ ਰਹਿ ਸਕਦਾ। ਕਿ ਇਹ ਜੋ ਇਨਕਰੀਜ਼ਿੰਗ ਇਹ ਪ੍ਰੋਬਲਮ ਜੋ ਵੱਧ ਰਹੀ ਹੈ, ਸਭ ਤੋਂ ਵੱਡਾ ਇਹਦਾ ਰੀਜ਼ਨ ਹੈ ਇੱਕ ਤਾਂ ਸਾਡੇ ਫੀਮੇਲ ਜਿਹੜਾ ਮੈਰਿਜ ਏਜ ਹੈ, ਉਹ ਡਿਲੇ ਹੋ ਗਈ ਹੈ। ਪਹਿਲਾਂ ਫੀਮੇਲਸ ਦੀ ਮੈਰਿਜ ਚੌਵੀ ਪੱਚੀ ਦੇ ਹੁੰਦੀ ਸੀ, ਅੱਜ ਕੱਲ ਤੀਹ ਤੋਂ ਬਾਅਦ ਮੈਰਿਜ ਹੋਣਾ ਇੱਕ ਆਮ ਗੱਲ ਬਣ ਗਈ ਹੈ because of various reasons. ਸੋ ਉਹਦੇ ਨਾਲ ਫੀਮੇਲਸ ਦੇ ਵਿੱਚ ਇਹ ਪ੍ਰੋਬਲਮ ਵੱਧ। ਉੱਦਾਂ ਹੀ ਜਿੱਦਾਂ ਹੀ ਫੀਮੇਲਸ ਦੀ ਏਜ ਵੱਧਦੀ ਹੈ, ਜਿਹੜੇ ਉਹਨਾਂ ਦੇ harmones ਨੇ ਉਹ ਕਿਸ ਇਸ ਤਰ੍ਹਾਂ ਨਾਲ ਕੰਮ ਨਹੀਂ ਕਰ ਪਾਉਂਦੇ ਕਿ ਉਹ ਕਨਸੀਵ ਕਰ ਪਾਉਣ। ਜੰਕ ਫੂਡ ਜਾਂ ਮੋਟਾਪਾ, ਇਹ ਸਾਡੇ harmones ਨੂੰ ਗੜਬੜ ਕਰਦਾ ਹੈ। ਇਦਾਂ ਹੀ ਦੇਖਿਆ ਗਿਆ ਹੈ, ਇਹ ਜੋ ਪਦਾਰਥ ਨੇ ਇਹ ਸਾਡੇ ਆਲੇ ਦੁਆਲੇ ਹਰ ਜਗ੍ਹਾ ਪਾਏ ਜਾਂਦੇ ਨੇ। ਈਵਨ ਸਾਡੇ ਜਿਹੜਾ ਅਸੀਂ ਪਰਫਿਊਮ ਯੂਜ਼ ਕਰੀਦਾ ਹੈ, ਉਹਦੇ ਵੀ ਉਹਦੇ ਨਾਲ ਵੀ ਹਾਰਮੋਨ ਤੇ ਇਫੈਕਟ ਆਉਂਦਾ ਹੈ, ਪੋਲਿਊਸ਼ਨ ਨਾਲ ਹਾਰਮੋਨ ਤੇ ਇਫੈਕਟ ਆਉਂਦਾ ਹੈ, ਸਟ੍ਰੈਸ ਨਾਲ harmones ਤੇ ਇਫੈਕਟ ਆਉਂਦਾ ਹੈ। ਜਿਹੜੀ ਹਾਰਮੋਨ ਦੀ ਬਿਮਾਰੀ ਹੁੰਦੀ ਹੈ, ਇਹਨੂੰ ਇਹ ਲਾਈਫ ਲੌਂਗ ਬਿਮਾਰੀ ਹੈ ਇੱਕ ਕਿਸਮ ਦੀ, ਬਟ ਜੇ ਸਹੀ ਤਰੀਕੇ ਨਾਲ, ਇੱਕ ਸਹੀ ਗਾਈਡੈਂਸ ਦੇ ਨਾਲ ਚੱਲਿਆ ਜਾਏ ਤੇ ਹਰ ਚੀਜ਼ ਦਾ ਇੱਕ ਬਹੁਤ ਅੱਛੇ ਤਰੀਕੇ ਨਾਲ ਟ੍ਰੀਟਮੈਂਟ ਸੰਭਵ। ਬਹੁਤ ਇੰਪੋਰਟੈਂਟ ਬਿਮਾਰੀ ਹੈ ਜਿਹਦਾ ਇਲਾਜ ਸੰਭਵ ਹੈ ਐਂਡ ਇਹਨੂੰ ਛੁਪਾਉਣ ਨਾਲੋਂ ਇਹਨੂੰ ਵੱਧ ਤੋਂ ਵੱਧ ਆਪਣੇ ਡਾਕਟਰ ਨਾਲ ਸ਼ੇਅਰ। ਸ਼ਾਰਟ ਸਟੇਚਰ ਜਿਹੜੀ ਪ੍ਰੋਬਲਮ ਹੈ, ਗਰੋਥ ਹਾਰਮੋਨ ਦੀ ਕਮੀ ਹੋਣਾ, ਇਹ ਇੱਕ ਅਸਲ ਬਿਮਾਰੀ ਹੈ ਜਿਹਨੂੰ ਬਹੁਤ ਇਗਨੋਰ ਕੀਤਾ ਜਾਂਦਾ ਹੈ। ਤੇ ਇਹਨੂੰ ਮੇਰਾ ਅਹ, ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜੀ ਗਰੋਥ ਹਾਰਮੋਨ ਦੀ ਪ੍ਰੋਬਲਮ ਹੈ, ਇਹ ਪੂਰੇ ਤਰੀਕੇ ਨਾਲ ਟ੍ਰੀਟੇਬਲ ਪ੍ਰੋਬਲਮ ਹੈ। ਦੇਖੋ ਜੀ, ਜੰਕ ਫੂਡ ਜਿਹੜਾ ਹੈ, ਮੇਰੇ ਖਿਆਲ ਨਾਲ ਅੱਜ ਸਾਡੀ ਸੁਸਾਇਟੀ ਦਾ ਇੱਕ ਸਭ ਤੋਂ ਵੱਡਾ, ਸਾਡੇ harmones ਲਈ ਇੱਕ ਸਭ ਤੋਂ ਵੱਡਾ ਦੁਸ਼ਮਣ।
ਸਾਡੇ ਸਮਾਜ 'ਚ ਅੱਜਕੱਲ ਸਭ ਤੋਂ ਜ਼ਿਆਦਾ ਸਮੱਸਿਆ ਆ ਰਹੀ ਹੈ harmones ਦੀ, ਜਿਹਦੇ ਕਰਕੇ ਕੋਈ ਵੀ ਲੜਕਾ ਜਾਂ ਲੜਕੀ ਪੂਰਨ ਤੌਰ ਤੇ ਡਿਵੈਲਪ ਨਹੀਂ ਹੋ ਰਹੇ। ਤਾਂ ਇਸ ਪੂਰੇ ਮਸਲੇ ਦੇ ਵਿੱਚ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਡਾਕਟਰ ਸਿਧਾਰਥ ਅਰੋੜਾ, ਜਿਹਨਾਂ ਨਾਲ ਗੱਲਬਾਤ ਕਰਾਂਗੇ ਔਰ ਖਾਸ ਕਰਕੇ ਤੁਹਾਡੀਆਂ ਦੁੱਖ ਤਕਲੀਫਾਂ ਨੂੰ ਇਹ ਦੂਰ ਕਰਨ ਵਾਲੀ ਵੀਡੀਓਜ਼ ਹੈ, ਕਿਉਂਕਿ ਬਹੁਤ ਸਾਰੀ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਜਿਹੜੀ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਪਾਉਂਦੇ, ਪਰ ਅੱਜ ਅਸੀਂ ਤੁਹਾਡੇ ਸਾਰੀ ਜਿਹੜੇ ਦੁੱਖ ਦਰਦ ਨੇ ਉਹਨਾਂ ਦਾ ਇੱਕ ਸੋਲੂਸ਼ਨ ਜ਼ਰੂਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਡਾਕਟਰ ਸਿਧਾਰਥ ਅਰੋੜਾ ਨੇ। ਡਾਕਟਰ ਸਾਹਿਬ, ਨਮਸਕਾਰ।
ਨਮਸਕਾਰ।
ਕੀ ਹਾਲ ਚਾਲ ਹੈ ਡਾਕਟਰ ਸਾਹਿਬ? ਡਾਕਟਰ ਸਾਹਿਬ, ਪਹਿਲੀ ਗੱਲ ਤੇ ਹਾਰਮੋਨ ਦੀ ਸਮੱਸਿਆ ਕੀ ਹੁੰਦੀ ਹੈ, ਕਿਵੇਂ ਪੈਦਾ ਹੁੰਦੀ ਹੈ ਔਰ ਕੀ ਅੱਜ ਦੇ ਸਮਾਜ ਦੇ ਵਿੱਚ ਕਿੰਨਾ ਕੁ ਲੋਕ ਇਹਦੇ ਤੋਂ ਪੀੜਿਤ ਨੇ?
ਦੇਖੋ ਜੀ, ਜਿਹੜੇ harmones ਹੁੰਦੇ ਨੇ, ਇਹ ਇੱਕ ਸਪੈਸ਼ਲ ਤਰ੍ਹਾਂ ਦੇ ਕੈਮੀਕਲ ਰਸਾਇਣ ਨੇ। ਇਹ ਕੈਮੀਕਲਸ ਨੇ ਜਿਹੜੇ ਸਾਡੀ ਬਾਡੀ ਨੂੰ ਹਰ ਕਿਸਮ ਦੇ ਸੰਤੁਲਨ ਦੇ ਵਿੱਚ ਰੱਖਦੇ ਨੇ। ਈਵਨ ਸਟਾਰਟ ਕਰੋ, ਜੇ ਆਪਣੀ ਛੋਟੀ ਚੀਜ਼ਾਂ ਤੋਂ ਸਟਾਰਟ ਕਰੀਏ, ਭੁੱਖ ਲੱਗਣਾ, ਭਾਰ ਘਟਣਾ, ਭਾਰ ਵਧਣਾ, ਸ਼ੂਗਰ ਹੋ ਜਾਣਾ, ਥਾਇਰਾਇਡ ਦੀ ਤਕਲੀਫ ਹੋ ਜਾਣਾ, ਇਹ ਸਾਰੇ ਆਪਾਂ ਨੂੰ ਥਾਇਰਾਇਡ, ਇਹ ਸਾਰੇ ਹਾਰਮੋਨ ਡਿਸਆਰਡਰਸ ਦੇ ਵਿੱਚ ਆਉਂਦੇ ਨੇ।
ਜੀ।
ਸੋ ਹਾਰਮੋਨ ਡਿਸਆਰਡਰਸ ਇੱਕ ਐਸੀ ਬਿਮਾਰੀ ਹੈ ਜਿਹੜੀ ਆਪਣੇ ਆਪ ਨੂੰ ਚੀਕ ਕੇ ਨਹੀਂ ਦੱਸ ਸਕਦੀ, ਇਹ ਇੱਕ ਸਾਇਲੈਂਟ ਵੇ ਨਾਲ ਪ੍ਰੈਜ਼ੈਂਟ ਕਰਦੀ ਹੈ। ਜਿਵੇਂ ਕਿਸੇ ਕਿਸੇ ਨੂੰ ਜੇ ਬੁਖਾਰ ਹੋਵੇ ਤਾਂ ਉਹਦਾ ਉਹਨੂੰ ਤਕਲੀਫ ਹੋਏਗੀ, ਕਿਸੇ ਨੂੰ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਲੱਤ ਪੀੜ ਹੋ ਜਾਏ ਜਾਂ ਕਿਸੇ ਨੂੰ ਸੱਟ ਲੱਗੇ, ਫ੍ਰੈਕਚਰ ਹੋ ਜਾਏ, ਤੇ ਉਹ ਆਪਣੇ ਆਪ ਨੂੰ ਬਿਲਕੁਲ ਆਪਣੇ ਆਪ ਨੂੰ ਸ਼ਾਊਟ ਕਰਕੇ ਜਾਂ ਪੇਸ਼ੈਂਟ ਦੀ ਤਕਲੀਫ ਬਣ ਕੇ ਉਹ ਦੱਸ ਸਕਦਾ ਹੈ।
ਲੱਤ ਪੀੜ ਹੁੰਦੀ ਹੈ। ਜੀ।
ਬਟ ਜਿਹੜੀ ਹਾਰਮੋਨ ਦੀ ਪ੍ਰੋਬਲਮ ਹੈ, ਇੱਕ ਸਾਇਲੈਂਟ ਪ੍ਰੋਬਲਮ ਹੈ। ਇਹ ਅੰਦਰੋਂ ਅੰਦਰ ਛੋਟੇ ਛੋਟੀ ਤਕਲੀਫਾਂ ਨਾਲ ਪ੍ਰੈਜ਼ੈਂਟ ਕਰਦੀ ਹੈ। ਭਾਰ ਵਧਣਾ ਇੱਕ ਨਾਰਮਲ ਚੀਜ਼ ਸਮਝੀ ਜਾਂਦੀ ਸਾਡੇ ਸਮਾਜ ਦੇ ਵਿੱਚ। ਕਈ ਲੋਕਾਂ ਲੋਕ ਇਸ ਚੀਜ਼ ਤੋਂ ਖੁਸ਼ ਹੁੰਦੇ ਨੇ ਕਿ ਉਹਨਾਂ ਦਾ ਭਾਰ ਵੱਧ ਰਿਹਾ ਹੈ, ਬਟ ਅਸਲ 'ਚ ਇਹ ਇੱਕ ਸਾਇਲੈਂਟ ਸਾਈਨ ਹੈ ਕਿ ਕੋਈ ਹਾਰਮੋਨ ਦੀ ਪ੍ਰੋਬਲਮ ਹੈ।
ਜੀ।
ਸ਼ੂਗਰ ਐਸੀ ਚੀਜ਼ ਹੈ ਜਿਹੜਾ ਇੱਕ ਸਾਇਲੈਂਟ ਕਿਲਰ ਹੈ। ਤੁਹਾਨੂੰ ਵੀ ਪਤਾ ਹੈ ਕਿ ਸ਼ੂਗਰ ਨੌਂ ਸੌ ਪੰਜਾਹ, ਇੰਡੀਆ ਦੇ ਵਿੱਚ ਇੱਕ ਸੌ ਇੱਕ ਕਰੋੜ ਪੇਸ਼ੈਂਟਸ ਹੈ ਜਿਹੜੇ ਥਾਇਰਾਇਡ, ਜਿਹੜੇ ਸ਼ੂਗਰ ਨਾਲ ਪੀੜਿਤ ਨੇ, ਤੇ ਉਹਨਾਂ ਚੋਂ ਪੰਜਾਹ ਪਰਸੈਂਟ ਲੋਕੀ ਐਸੇ ਨੇ ਜਿਨ੍ਹਾਂ ਨੂੰ ਅੱਜ ਤੱਕ ਇਹ ਵੀ ਨਹੀਂ ਪਤਾ ਕਿ ਉਹਨਾਂ ਨੂੰ ਸ਼ੂਗਰ ਦੀ ਤਕਲੀਫ ਹੈ।
ਜੀ। ਜੀ। ਜੀ।
ਐਂਡ ਇਹ ਦੇਖਿਆ ਗਿਆ ਹੈ, ਈਵਨ ਜਿਨ੍ਹਾਂ ਦਾ ਟਰੀਟਮੈਂਟ ਚੱਲ ਰਿਹਾ ਹੈ, ਉਹ ਚੋਂ ਪੰਦਰਾਂ ਤੋਂ ਵੀਹ ਪਰਸੈਂਟ ਲੋਕ ਐਸੇ ਹੈ ਜਿਨ੍ਹਾਂ ਨੂੰ ਐਕਚੁਅਲ 'ਚ ਸਹੀ ਟਰੀਟਮੈਂਟ ਨਹੀਂ ਚੱਲ ਸਕਦਾ।
ਜੀ।
ਐਂਡ ਡਾਇਬਟੀਜ਼ ਇੱਕ ਸਾਡੇ ਸਮਾਜ ਦੇ ਵਿੱਚ ਇੱਕ ਗੋਲੀ ਤੇ ਲੋਕੀ ਸਮਝਦੇ ਨੇ ਡਾਇਬਟੀਜ਼ ਹੋ ਗਈ ਜੀ, ਗੋਲੀ ਖਾ ਲਾਂਗੇ ਤੇ ਠੀਕ ਹੋ ਜਾਵਾਂਗੇ। ਬਟ ਡਾਇਬਟੀਜ਼ ਇੱਕ ਐਸੀ ਬਿਮਾਰੀ ਹੈ, ਇਹ ਕਿਸੇ ਨੂੰ ਟਾਈਪ ਵਨ ਡਾਇਬਟੀਜ਼ ਹੈ, ਕਿਸੇ ਨੂੰ ਟਾਈਪ ਟੂ ਡਾਇਬਟੀਜ਼ ਹੈ, ਕਿਸੇ ਨੂੰ ਮੋਟਾਪੇ ਦੀ ਡਾਇਬਟੀਜ਼ ਹੈ, ਕਿਸੇ ਨੂੰ ਕੈਂਸਰ ਟਰੀਟਮੈਂਟ ਦੀ ਡਾਇਬਟੀਜ਼ ਹੈ, ਕਿਸੇ ਨੂੰ ਇਹ ਇਹ ਇੱਕ ਇੰਡੀਵਿਜੂਅਲਾਈਜ਼ਡ ਅਪਰੋਚ ਮੰਗਦੀ ਹੈ। ਇੱਕ ਪੇਸ਼ੈਂਟ ਡਾਇਬਟੀਜ਼ ਦਾ ਦੂਸਰੇ ਪੇਸ਼ੈਂਟ ਤੋਂ ਅਲੱਗ ਹੈ।
ਜੀ।
ਇਦਾਂ ਹੀ ਥਾਇਰਾਇਡ ਹੈ। ਬਹੁਤ ਬਿਮਾਰੀਆਂ ਐਸੀਆਂ ਨੇ ਜੋ ਅਸੀਂ ਡੀਲ ਕਰਦੇ ਹਾਂ ਜਿਹਦਾ ਅੱਜ ਤੱਕ ਕੋਈ ਸਪੈਸ਼ਲਾਈਜ਼ਡ ਡਿਪਾਰਟਮੈਂਟ ਅੰਮ੍ਰਿਤਸਰ ਦੇ ਵਿੱਚ ਨਹੀਂ ਸੀ।
ਕਿਹੜਾ ਡਿਪਾਰਟਮੈਂਟ ਹੈ ਜੀ?
ਇਹ ਸਾਡਾ ਡਿਪਾਰਟਮੈਂਟ ਹੈ ਜੀ, ਇਹਨੂੰ ਕਹਿੰਦੇ ਹੈ ਡਿਪਾਰਟਮੈਂਟ ਆਫ ਐਂਡੋਕਰਾਈਨੋਲੋਜੀ।
ਜੀ।
ਹਾਂਜੀ ਜੀ।
ਤੇ ਇਹਦੇ ਚ ਸ਼ੂਗਰ ਨੂੰ ਤੁਸੀਂ ਸੈਗਰੀਗੇਟ ਕਰਦੇ ਹੋ ਵੱਖ-ਵੱਖ ਏਰੀਆ ਦੇ?
ਦੇਖੋ ਜੀ, ਸ਼ੂਗਰਸ ਇਹ ਇਦਾਂ ਹੈ ਕਿ ਸਾਡੀ ਸਮਾਜ ਨੂੰ ਇੱਕ ਤਾਂ ਇਹਦੇ ਸ਼ੂਗਰ ਦੀ ਅਵੇਅਰਨੈਸ ਦੀ ਲੋੜ ਨਹੀਂ ਹੈ, ਸ਼ੂਗਰ ਦੀ ਬਿਮਾਰੀ ਦੀ ਅਵੇਅਰਨੈਸ ਨਹੀਂ ਹੈ, ਜਿਹਦੀ ਕਿ ਲੋੜ ਹੈ ਬਹੁਤ ਜ਼ਿਆਦਾ।
ਜੀ। ਨਹੀਂ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਇੱਕ ਤਰ੍ਹਾਂ ਦੀ ਸ਼ੂਗਰ, ਦੋ ਤਰ੍ਹਾਂ ਦੀ, ਉਹ ਕਿਸ ਤਰ੍ਹਾਂ ਦੀ ਸ਼ੂਗਰ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸੋ ਇਸ ਬਾਰੇ ਜੇ ਤੁਸੀਂ ਮੈਨੂੰ ਪੁੱਛੋ ਤੇ ਕਈ ਬੱਚੇ ਬੱਚਿਆਂ ਨੂੰ ਡਾਇਬਟੀਜ਼ ਹੋ ਜਾਂਦੀ ਹੈ ਤੇ ਉਹਨਾਂ ਦਾ ਇਲਾਜ ਹੈ ਦਵਾਈ ਨਹੀਂ, ਸਗੋਂ ਇੱਕ ਇਨਸੂਲਿਨ ਹੈ ਜਿਹੜਾ ਕਿ ਉਹਨਾਂ ਨੂੰ ਇੰਜੈਕਸ਼ਨ ਲਾਣਾ ਪੈਂਦਾ ਹੈ।
ਜੀ। ਪਰ ਉਹ ਸਾਡੇ ਸਮਾਜ ਲੋਕੀ ਕਹਿੰਦੇ ਬਹੁਤ ਗਲਤ ਹੈ।
ਨਹੀਂ ਜੀ, ਦੇਖੋ, ਜਿਹੜੀ ਟਾਈਪ ਵਨ ਡਾਇਬਟੀਜ਼ ਹੈ, ਜੇ ਉਸ ਪੇਸ਼ੈਂਟ ਨੂੰ ਇਨਸੂਲਿਨ ਨਹੀਂ ਮਿਲੇਗੀ ਤਾਂ ਉਹ ਮਰ ਜਾਏਗਾ।
ਹੂੰ। ਜੀ।
ਇਨਸੂਲਿਨ ਉਹਦੇ ਜੀਣ ਲਈ ਜ਼ਰੂਰੀ ਹੈ।
ਹੂੰ।
ਇਸ ਤਰ੍ਹਾਂ ਹੀ ਟਾਈਪ ਟੂ ਡਾਇਬਟੀਜ਼ ਹੁੰਦੀ ਹੈ, ਉਹਦਾ ਇਲਾਜ ਇਨਸੂਲਿਨ ਨਹੀਂ ਬਲਕਿ ਉਹਦੇ ਵਿੱਚ ਆਪਾਂ ਕਈ ਤਰ੍ਹਾਂ ਦੀ ਮੈਡੀਸਿਨਸ ਨੇ ਜੋ ਦੇ ਸਕਦੇ ਹਾਂ। ਇਸ ਤਰ੍ਹਾਂ ਹੀ ਇੱਕ ਡਾਇਬਟੀਜ਼ ਹੁੰਦੀ ਹੈ ਜਿਸ ਤਰ੍ਹਾਂ ਨਾਮ ਜਿਹਦਾ ਨਾਮ ਹੁੰਦਾ ਹੈ ਲਾਡਾ, ਜਿਹਦਾ ਸਪੈਸ਼ਲਿਸਟ ਟਰੀਟਮੈਂਟ ਉਹ ਮੰਗਦੀ ਹੈ।
ਹੂੰ। ਹੂੰ।
ਫਿਰ ਇੱਕ ਡਾਇਬਟੀਜ਼ ਹੁੰਦੀ ਹੈ ਜਿਹੜੀ ਪ੍ਰੈਗਨੈਂਸੀ ਦੇ ਵਿੱਚ ਆਉਂਦੀ ਹੈ, ਜੈਸਟੇਸ਼ਨਲ ਡਾਇਬਟੀਜ਼, ਉਹਦਾ ਵੀ ਵੱਖਰਾ ਟਰੀਟਮੈਂਟ ਹੁੰਦਾ ਹੈ।
ਜੀ।
ਇਸ ਤਰ੍ਹਾਂ ਇੱਕ ਮੋਡੀ ਕਰਕੇ ਦ- ਬਿਮਾਰੀ ਹੁੰਦੀ ਹੈ, ਇਹ ਵੀ ਡਾਇਬਟੀਜ਼ ਦਾ ਪਾਰਟ ਹੈ।
ਤਾਂ ਕੀ ਇਹਦਾ ਇਲਾਜ ਸੰਭਵ ਹੈ? ਕਈ ਕਈ ਵਾਰ ਲੋਕ ਕਹਿੰਦੇ ਜੀ ਸ਼ੂਗਰ ਇੱਕ ਲਾ ਇਲਾਜ ਬਿਮਾਰੀ, ਹੁਣ ਜਿੰਨੀ ਦੇਰ ਜੀਵਨ ਹੈ ਚੱਲੂਗਾ। ਕੀ ਤੁਸੀਂ ਉਸ ਦਾ ਇਲਾਜ ਕਰ ਸਕਦੇ ਹੋ?
ਦੇਖੋ, ਅਸੀਂ ਪੇਸ਼ੈਂਟ ਦਾ ਇਲਾਜ ਪੇਸ਼ੈਂਟ ਦੇ ਵਿਅਕਤੀਗਤ ਰੂਪ ਤੇ ਕਰੀਦਾ ਹੈ।
ਜੀ।
ਡਾਇਬਟੀਜ਼ ਇੱਕ ਐਸੀ ਬਿਮਾਰੀ ਹੈ ਜਿਹਨੂੰ ਗੋਲੀ ਜਾਂ ਇੰਜੈਕਸ਼ਨ ਨਾਲੋਂ ਸਮਝਣ ਦੀ ਲੋੜ ਹੈ। ਜੇ ਪੇਸ਼ੈਂਟ ਸਮਝ ਜਾਏ, ਅਸੀਂ ਪੇਸ਼ੈਂਟ ਨੂੰ ਮ, ਪੂਰੇ ਤਰੀਕੇ ਨਾਲ ਸਮਝਾਉਂਦੇ ਹਾਂ ਕਿ ਡਾਇਬਟੀਜ਼ ਦਾ ਕੰਟਰੋਲ ਕਿਸ ਤਰ੍ਹਾਂ ਕੀਤਾ ਜਾਵੇ, ਤੇ ਜੇ ਪੇਸ਼ੈਂਟ ਆਪਣੀ ਡਾਇਬਟੀਜ਼ ਨੂੰ ਕੰਟਰੋਲ ਰੱਖੇਗਾ ਤੇ ਉਹ ਲਾਈਫ ਲੌਂਗ ਡਾਇਬਟੀਜ਼ ਨਾਲ ਬਿਲਕੁਲ ਸਵਸਥ ਰਹਿ ਸਕਦਾ ਹੈ।
ਹੂੰ। ਜੀ। ਉਹਦੀ ਤੁਹਾਡੇ ਕੋਲ ਪੂਰੀ ਟ੍ਰੇਨਿੰਗ ਹੈ ਜੀ?
ਬਿਲਕੁਲ ਜੀ, ਬਿਲਕੁਲ, ਸਾਡੀ ਪੂਰੀ ਟ੍ਰੇਨਿੰਗ ਹੈ। I have done D M endocrinology ਤੇ ਮੇਰੇ ਕੋਲ ਪੂਰੀ ਟ੍ਰੇਨਿੰਗ ਹੈ।
ਹੂੰ
ਹਰ ਤਰ੍ਹਾਂ ਦੇ diabetes, thyroid and hormone related ਜਿੰਨੀਆਂ ਵੀ ਬਿਮਾਰੀਆਂ ਨੇ, ਉਹਦਾ ਸਪੈਸ਼ਲਾਈਜ਼ਡ ਇਲਾਜ ਕਰਨ ਦਾ I have full training.
ਅੱਛਾ ਸਰ, harmones ਦੀ ਅ, ਸਮੱਸਿਆ ਸਭ ਤੋਂ ਜ਼ਿਆਦਾ ਅੱਜਕੱਲ੍ਹ ਆ ਰਹੀ ਹੈ ਔਰ ਸਭ ਤੋਂ ਮੇਜਰ ਪ੍ਰੋਬਲਮ ਆ ਰਹੀ ਹੈ ਕਿ ਜਿਹੜਾ ਵਿਆਹ ਤੋਂ ਬਾਅਦ ਕਈ ਵਾਰ ਹੈ ਕਿ ਕਨਸੀਵ ਨਹੀਂ ਹੁੰਦਾ ਔਰ ਇਹ ਅੱਜ ਸਮਾਜ ਦੀ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਆ ਰਹੀ ਹੈ ਔਰ ਇਹਨੂੰ ਕਈ ਵਾਰ ਲੋਕ ਦੱਸ ਵੀ ਨਹੀਂ ਪਾਉਂਦੇ ਸਾਡੇ ਸਮਾਜ 'ਚ।
ਹੂੰ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਦੇਖ, ਇਹ ਕੀ ਸਮੱਸਿਆ ਹੈ?
ਦੇਖੋ ਜੀ, ਜੋ ਦੇਖਿਆ ਗਿਆ ਹੈ ਕਿ ਇਹ ਜੋ ਇਨਕਰੀਜ਼ਿੰਗ ਇਹ ਪ੍ਰੋਬਲਮ ਜੋ ਵੱਧ ਰਹੀ ਹੈ, ਸਭ ਤੋਂ ਵੱਡਾ ਇਹਦਾ ਰੀਜ਼ਨ ਹੈ ਇੱਕ ਤਾਂ ਸਾਡੇ ਫੀਮੇਲ ਜਿਹੜਾ ਮੈਰਿਜ ਏਜ ਹੈ, ਉਹ ਡਿਲੇ ਹੋ ਗਈ ਹੈ।
ਜੀ
ਪਹਿਲਾਂ ਫੀਮੇਲਸ ਦੀ ਮੈਰਿਜ ਚੌਵੀ ਪੱਚੀ ਦੇ ਹੁੰਦੀ ਸੀ, ਅੱਜ ਕੱਲ੍ਹ ਤੀਹ ਤੋਂ ਬਾਅਦ ਮੈਰਿਜ ਹੋਣਾ ਇੱਕ ਆਮ ਗੱਲ ਬਣ ਗਈ ਹੈ because of various reasons.
ਜੀ
So ਉਹਦੇ ਨਾਲ ਫੀਮੇਲਸ ਦੇ ਵਿੱਚ ਇਹ ਪ੍ਰੋਬਲਮ ਵੱਧ ਗਈ ਹੈ।
ਜੀ
ਐਂਡ ਕਈ ਵਾਰੀ ਇਹ ਦੇਖਿਆ ਜਾਂਦਾ ਹੈ ਕਿ ਡਿਊ ਟੂ, ਜਿਸ ਤਰ੍ਹਾਂ ਤੁਸੀਂ ਸਭ ਤੋਂ ਇੰਪੋਰਟੈਂਟ ਗੱਲ ਕਹੀ ਕਿ ਲੋਕੀ ਇਸ ਬਾਰੇ ਗੱਲ ਨਹੀਂ ਕਰ ਸਕਦੇ ਜ਼ਿਆਦਾਤਰ, ਕਈ ਵਾਰੀ ਇੱਕ ਛੋਟੀ ਜਿਹੀ ਪ੍ਰੋਬਲਮ ਹੈ, ਇੱਕ ਥਾਇਰਾਇਡ ਦੀ ਪ੍ਰੋਬਲਮ ਹੈ, ਜੇ ਆਪਾਂ ਉਹਦੀ ਕਿਸੇ ਪੇਸ਼ੈਂਟ ਨੂੰ ਥਾਇਰਾਇਡ ਦੀ ਦਵਾਈ ਦੇ ਦਈਏ, ਉਹਦੇ ਨਾਲ ਉਹ ਕਨਸੀਵ ਕਰਨ ਦੇ ਉਹਦੇ ਚਾਂਸਸ ਵੱਧ ਜਾਣਗੇ।
ਜੀ
ਜੇ ਇੱਕ ਪੇਸ਼ੈਂਟ ਦਾ ਵਜ਼ਨ ਜ਼ਿਆਦਾ ਹੈ ਤੇ ਸਾਡੇ ਐਡਵਾਈਸ ਨਾਲ ਜੋ ਵਜ਼ਨ ਘਟਾ ਲੇ ਜਾਂ ਉਹਨੂੰ ਆਪਾਂ ਟਰੀਟ ਕਰ ਲਈਏ ਵਜ਼ਨ ਨੂੰ, ਤੇ ਕੰਸੈਪਸ਼ਨ ਦੇ ਚਾਂਸ ਵੱਧ ਜਾਣਗੇ।
ਜੀ। ਤੇ harmones ਦੀ ਅ, ਇੱਕ ਸਮੱਸਿਆ ਹੁੰਦੀ ਹੈ, ਕਿਆ ਹੁੰਦੀ ਹੈ?
ਬਿਲਕੁਲ ਜੀ, ਹਾਰਮੋਨ ਦੀ ਸਮੱਸਿਆ ਇੱਕ ਏਜ ਤੋਂ ਬਾਅਦ ਜਾਂ ਮੋਟਾਪੇ ਕਾਰਨ, ਥਾਇਰਾਇਡ ਕਾਰਨ ਜਾਂ ਔਰ ਵੀ ਇਹਦੀਆਂ ਬਹੁਤ ਤਰ੍ਹਾਂ ਦੀ ਪੀਸੀਓਡੀ ਕਰਕੇ ਖਾਸ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ, ਜਿਹੜੀ ਕਿ ਨਾ ਬੱਚਾ ਨਾ ਹੋਣ ਦੇ ਨਾਲ ਪ੍ਰੈਜ਼ੈਂਟ ਕਰ ਸਕਦੀ ਹੈ।
ਤਾਂ ਉਹ ਕੀ ਹੁੰਦੀ, ਕੀ ਬਿਮਾਰੀ?
ਉਹ ਇਹ ਹੁੰਦੀ ਹੈ ਜੀ, ਹਾਰਮੋਨ ਜਿਹੜੀ ਸਾਡੀ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਹਾਰਮੋਨ ਬਾਡੀ ਦੇ ਹਰ ਪਾਰਟ ਨੂੰ ਸੰਤੁਲਨ ਦੇ ਵਿੱਚ ਰੱਖਦੇ ਹਨ।
ਜੀ।
ਜਦੋਂ ਉਹ ਹਾਰਮੋਨ, ਇੱਕ ਸਪੈਸ਼ਲ ਕਿਸਮ ਦਾ ਹਾਰਮੋਨ ਹੁੰਦਾ ਹੈ ਟੈਸਟੋਸਟੇਰੋਨ ਹਾਰਮੋਨ, ਜਦੋਂ ਉਹ ਫੀਮੇਲਸ ਦੇ ਵਿੱਚ ਥੋੜ੍ਹਾ ਵੱਧ ਜਾਏ ਤਾਂ ਉਹਨੂੰ ਪੀਸੀਓਡੀ ਦੇ ਨਾਲ ਉਹ ਪ੍ਰੈਜ਼ੈਂਟ ਕਰਦਾ ਹੈ ਤੇ ਕੰਸੈਪਸ਼ਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਹੂੰ
ਉੱਦਾਂ ਹੀ ਜਿੱਦਾਂ ਹੀ ਫੀਮੇਲਸ ਦੀ ਏਜ ਵੱਧਦੀ ਹੈ, ਜਿਹੜੇ ਉਹਨਾਂ ਦੇ harmones ਨੇ ਉਹ ਕਿਸ ਇਸ ਤਰ੍ਹਾਂ ਨਾਲ ਕੰਮ ਨਹੀਂ ਕਰ ਪਾਉਂਦੇ ਕਿ ਉਹ ਕਨਸੀਵ ਕਰ ਪਾਉਣ।
ਪਰ ਡਾਕਟਰ ਸਾਹਿਬ, ਇਹਦਾ ਇਲਾਜ ਸੰਭਵ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ
ਸਵਾਲ ਇਹ ਹੈ ਕਿਉਂਕਿ ਅਕਸਰ, ਕਿਉਂਕਿ ਇੱਕ ਐਸੀ ਬਿਮਾਰੀ ਹੈ ਜਿਸ ਅਸੀਂ ਡਿਸਕਸ ਕਰ ਰਹੇ ਹਾਂ ਜਿਹੜੀ ਲੋਕ ਆਪਣੇ ਘਰ ਵਿੱਚ ਵੀ ਡਿਸਕਸ ਨਹੀਂ ਕਰਦੇ। ਜੀ
ਬਿਲਕੁਲ ਬਿਲਕੁਲ। ਦੇਖੋ, ਇਹਦਾ ਇਲਾਜ ਬਿਲਕੁਲ ਸੰਭਵ ਹੈ। ਪੀਰੀਅਡ ਦੀ ਪ੍ਰੋਬਲਮ ਇੱਕ ਬਹੁਤ ਕਾਮਨ ਪ੍ਰੋਬਲਮ ਹੈ ਜਿਹੜੀ ਫੀਮੇਲਸ ਫੇਸ ਕਰਦੀਆਂ ਨੇ ਤੇ ਅਸੀਂ ਉਹਦਾ ਸਪੈਸ਼ਲਾਈਜ਼ ਤਰੀਕੇ ਨਾਲ ਇਲਾਜ ਕਰੀਦਾ ਹੈ।
ਜੀ।
ਐਂਡ ਮੇਰਾ ਮੈਸੇਜ ਇਹ ਰਹੇਗਾ ਐਂਡ ਮੈਂ ਇਹਦੀ ਅਵੇਅਰਨੈਸ ਕ੍ਰੀਏਟ ਕਰਨਾ ਚਾਹਾਂਗਾ ਕਿ ਜੇ ਇੱਦਾਂ ਦੀ ਪ੍ਰੋਬਲਮ ਆ ਰਹੀ ਹੈ ਤੇ ਉਹਨੂੰ ਆਪਣੇ ਡਾਕਟਰ ਨਾਲ, ਸਪੈਸ਼ਲਿਸਟ ਨਾਲ ਜ਼ਰੂਰ ਕੰਸਲਟ ਕਰਨ। ਐਂਡ ਅੱਜ ਕੱਲ੍ਹ ਹਰ ਚੀਜ਼ ਦਾ ਇਲਾਜ ਅਵੇਲੇਬਲ ਹੈ।
ਅੱਛਾ ਡਾਕਟਰ ਸਾਹਿਬ, ਪਹਿਲੇ ਤੇ ਜਨਾਨੀਆਂ ਦਸ ਦਸ ਬਾਰਾਂ ਬਾਰਾਂ ਨਿਆਣੇ ਜੰਮ ਲੈਂਦੀਆਂ ਸੀ, ਹੁਣ ਤੇ ਅੱਜ ਕੱਲ੍ਹ ਇੱਕ ਤੱਕਨ ਵੀ ਪਹੁੰਚ ਪਾਉਣਾ ਤੇ ਦੋ ਤੱਕਨ ਪਹੁੰਚ ਪਾਉਣਾ ਤੇ ਮੇਰੇ ਖਿਆਲ ਗੋਲਡ ਮੈਡਲ ਲੈਣ ਦੇ ਬਰਾਬਰ ਹੋ ਗਿਆ।
ਬਿਲਕੁਲ।
ਇਹ ਇਹ ਕੀ ਪ੍ਰੋਬਲਮਸ ਹੋਵੇ?
ਦੇਖੋ ਜੀ, ਇਹ ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ। ਇੱਦਾਂ ਇਹ ਪਦਾਰਥ ਇੱਕ ਸਪੈਸ਼ਲ ਕਿਸਮ ਦੇ ਪਦਾਰਥ ਜਿਹਨੂੰ ਆਪਾਂ ਕਹਿੰਦੇ ਹਾਂ ਐਂਡੋਕਰਾਈਨ ਡਿਸਰਪਟਰਸ।
ਜੀ।
ਇਨ ਇਹਦਾ ਪੰਜਾਬੀ, ਸਰਲ ਪੰਜਾਬੀ ਦੇ ਵਿੱਚ ਇਹ ਮਤਲਬ ਹੈ ਕਿ ਇਹੋ ਜਿਹੇ ਪਦਾਰਥ ਜਿਹੜੇ ਸਾਡੇ harmones ਦਾ ਸੰਤੁਲਨ ਗੜਬੜ ਕਰਦੇ ਹਨ, ਉਹ ਸਾਡੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਏ ਹਨ।
ਹੂੰ ਜੀ।
ਜਿਹੜਾ ਜੰਕ ਫੂਡ ਹੈ, ਜੰਕ ਫੂਡ ਜਾਂ ਮੋਟਾਪਾ, ਇਹ ਸਾਡੇ harmones ਨੂੰ ਗੜਬੜ ਕਰਦਾ ਹੈ।
ਹੂੰ
ਇਦਾਂ ਹੀ ਦੇਖਿਆ ਗਿਆ ਹੈ, ਇਹ ਜੋ ਪਦਾਰਥ ਨੇ ਇਹ ਸਾਡੇ ਆਲੇ ਦੁਆਲੇ ਹਰ ਜਗ੍ਹਾ ਪਾਏ ਜਾਂਦੇ ਨੇ। ਈਵਨ ਸਾਡੇ ਜਿਹੜਾ ਅਸੀਂ ਪਰਫਿਊਮ ਯੂਜ਼ ਕਰੀਦਾ ਹੈ, ਉਹਦੇ ਵੀ ਉਹਦੇ ਨਾਲ ਵੀ ਹਾਰਮੋਨ ਤੇ ਇਫੈਕਟ ਆਉਂਦਾ ਹੈ, ਪੋਲਿਊਸ਼ਨ ਨਾਲ ਹਾਰਮੋਨ ਤੇ ਇਫੈਕਟ ਆਉਂਦਾ ਹੈ, ਸਟ੍ਰੈਸ ਨਾਲ harmones ਤੇ ਇਫੈਕਟ ਆਉਂਦਾ ਹੈ। ਬਟ ਇਹ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ, ਇਹ ਸਾਡੀ ਸਮਾਜ ਦਾ ਇੱਕ ਪਾਰਟ ਹਨ। ਤੇ ਬਟ ਇਹਨਾਂ ਤੋਂ ਇਲਾਵਾ ਜੇ ਅਸੀਂ ਸਪੈਸ਼ਲਾਈਜ਼ਡ ਪੇਸ਼ੈਂਟ ਨੂੰ ਕੇਅਰ ਦੱਸੀ ਦੀ ਹੈ, how to care for their hormone health ਉਹਦੇ ਐਂਡ how to ਕਿਆ ਇਹਦੀਆਂ ਦਵਾਈਆਂ ਆਪਾਂ ਦੇ ਸਕਦੇ ਹਾਂ, ਤੇ ਆਪਾਂ ਇਹਦਾ ਸਹੀ ਤਰ੍ਹਾਂ ਇਲਾਜ ਕਰ ਸਕਦੇ ਹਾਂ।
ਇਹਦਾ ਇਲਾਜ ਹੈ ਤੁਹਾਡੇ ਕੋਲ?
ਬਿਲਕੁਲ ਜੀ, ਬਿਲਕੁਲ, ਇਹਦਾ ਇਲਾਜ ਹੈ, ਇਲਾਜ ਮੁਮਕਿਨ ਹੈ।
ਮਤਲਬ ਹਾਰਮੋਨਸ ਨਾ ਨਹੀਂ, ਕਈ ਵਾਰ ਲੜਕੀਆਂ ਡਿਸਹਾਰਟਡ ਹੋ ਜਾਂਦੀਆਂ ਇਸ ਚੀਜ਼ ਨੂੰ ਲੈ ਕੇ, ਜਾਂ ਮੈਨਸ ਵੀ ਡਿਸਹਾਰਟਡ ਹੋ ਜਾਂਦੇ ਆ, ਕਨਸੀਵ ਨਹੀਂ ਹੋ ਪਾਉਂਦਾ, ਤਾਂ ਉਹ ਉਹਦੇ ਵਾਸਤੇ ਕੀ ਕਹੋਗੇ?
ਹਾਂਜੀ, ਦੇਖੋ ਜਿਹੜੀ ਬਿਲਕੁਲ ਦੇਖੋ ਜੀ, ਡਿਸਹਾਰਟਨ, ਕਿਉਂਕਿ ਇਹ ਬਿਮਾਰੀ ਜਿਹੜੀ ਹਾਰਮੋਨ ਦੀ ਬਿਮਾਰੀ ਹੁੰਦੀ ਹੈ, ਇਹਨੂੰ ਇਹ ਲਾਈਫ ਲੌਂਗ ਬਿਮਾਰੀ ਹੈ ਇੱਕ ਕਿਸਮ ਦੀ। ਬਟ ਜੇ ਸਹੀ ਤਰੀਕੇ ਨਾਲ, ਇੱਕ ਸਹੀ ਗਾਈਡੈਂਸ ਦੇ ਨਾਲ ਚੱਲਿਆ ਜਾਏ ਤੇ ਹਰ ਚੀਜ਼ ਦਾ ਇੱਕ ਬਹੁਤ ਅੱਛੇ ਤਰੀਕੇ ਨਾਲ ਟਰੀਟਮੈਂਟ ਸੰਭਵ ਹੈ।
ਅੱਛਾ, ਇੱਕ ਇਹਦੇ ਨਾਲ ਮਰਦਾਨਾ ਸ਼ਕਤੀ ਦੀ ਵੀ, ਮੈਂ ਇਸ ਕਰਕੇ ਲੈਂਗੁਏਜ ਇਹ ਯੂਜ਼ ਕਰ ਰਹੇ ਹਾਂ ਕਿਉਂਕਿ ਆਮ ਜਨਤਾ ਜਿਹੜੀ ਇਹ ਚੀਜ਼ ਨੂੰ ਸਮਝਦੀ ਹੈ, ਕਿ ਮਰਦਾਨਾ ਸ਼ਕਤੀ ਦੇ ਵਿੱਚ ਵੀ ਹਾਰਮੋਨਸ ਦੀ ਪ੍ਰੋਬਲਮ ਹੁੰਦੀ
ਹਾਂਜੀ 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 ਬਿਲਕੁਲ ਬਿਲਕੁਲ। ਦੇਖੋ, ਜਿਹੜੀ ਤੁਸੀਂ ਇਹ ਗੱਲ ਕੀਤੀ, ਫੀਮੇਲ harmones ਬਾਰੇ ਸਾਰੇ ਗੱਲ ਕਰ ਲੈਂਦੇ ਨੇ, ਸਾਰਿਆਂ ਨੂੰ ਪਤਾ ਲੱਗਦਾ ਕੰਸੈਪਸ਼ਨ ਦੀ ਪ੍ਰੋਬਲਮ ਮਤਲਬ ਫੀਮੇਲ ਪ੍ਰੋਬਲਮ, ਬਟ ਮੇਲ ਜਿਹੜੀ ਮੇਲਸ ਦੀ ਹਾਰਮੋਨ ਮਰਦਾਨਾ ਪ੍ਰੋਬਲਮ ਹੈ, ਇਹ ਬਹੁਤ ਵਾਰ ਦੇਖਿਆ ਜਾਂਦਾ ਹੈ ਕਿ ਜਾਂ ਮੇ ਜਿਹੜਾ ਮਰਦ ਹੈ ਉਹ ਇਸ ਇਹਨੂੰ ਛੁਪਾਉਂਦਾ ਹੈ ਆਪਣੀ ਈਗੋ ਲਈ, ਆਪਣੇ ਆਪਣੀ ਰਿਸਪੈਕਟ ਲਈ।
ਜੀ?
ਬਟ ਇਹ ਇੱਕ ਬਹੁਤ ਇੰਪੋਰਟੈਂਟ ਬਿਮਾਰੀ ਹੈ ਜਿਹਦਾ ਇਲਾਜ ਸੰਭਵ ਹੈ, ਐਂਡ ਇਹਨੂੰ ਛੁਪਾਉਣ ਨਾਲੋਂ ਇਹਨੂੰ ਵੱਧ ਤੋਂ ਵੱਧ ਆਪਣੇ ਡਾਕਟਰ ਨਾਲ ਸ਼ੇਅਰ ਕਰੋ। ਹਾਰਮੋਨ ਦੀ ਜਿੱਦਾਂ ਪ੍ਰੋਬਲਮ ਹੈ, ਤੁਹਾਨੂੰ ਦੱਸਿਆ, ਇਹ ਸਾਇਲੈਂਟ ਪ੍ਰੋਬਲਮ ਹੈ। ਇਹ ਸਿਰਫ ਤੇ ਸਿਰਫ ਕਈ ਵਾਰੀ ਕਿਸੇ ਮਰਦ ਦੇ ਵਿੱਚ ਮੂਡ ਦੇ ਪ੍ਰੋਬਲਮ ਨਾਲ ਪ੍ਰੈਜ਼ੈਂਟ ਕਰ ਸਕਦੀ ਹੈ, ਕਿਸੇ ਦਾ ਮੂਡ ਠੀਕ ਨਾ ਰਹਿਣਾ, ਕਿਸੇ ਨੂੰ ਚਿੜਚਿੜਾਪਨ ਆਣਾ, ਕਿਸੇ ਦੇ ਨੀਂਦ ਨਾ ਠੀਕ ਆਣਾ। ਸੋ ਇਹ ਇੱਕ ਬਹੁਤ ਸਿੰਪਲ ਸਾਇਲੈਂਟ ਬਿਮਾਰੀ ਹੈ, ਬਟ ਜੇ ਤੁਸੀਂ ਇਹਨਾਂ ਇਹਨਾਂ ਸਿੰਪਟਮਸ ਨਾਲ ਕੋਈ ਵੀ ਡੀਲ ਕਰ ਰਿਹਾ ਹੈ ਤਾਂ ਉਹਨੂੰ ਜ਼ਰੂਰ ਆਪਣੀ ਪ੍ਰੋਬਲਮ ਸ਼ੇਅਰ ਕਰਨੀ ਚਾਹੀਦੀ ਹੈ ਤੇ ਸਪੈਸ਼ਲਿਸਟ ਇਲਾਜ ਦੀ।
ਅੱਛਾ, ਇਹਦਾ ਇਲਾਜ ਤੁਹਾਡੇ ਕੋਲ ਹੈ ਜੀ?
ਬਿਲਕੁਲ ਜੀ, ਬਿਲਕੁਲ ਇਲਾਜ ਹੈ।
ਕੀ ਕੁਝ ਕਿੰਨਾ ਕੁ ਦੇਰ ਦਾ ਇਲਾਜ ਹੁੰਦਾ ਜੀ ਇਹਦਾ?
ਦੇਖੋ ਜੀ, ਇਲਾਜ ਜਿਹੜਾ ਹੈ ਇਹ ਡਿਪੈਂਡ ਕਰਦਾ ਹੈ ਅਸੀਂ ਕਿਸ ਕਿਸ ਪਰਪਸ ਲਈ ਇਲਾਜ ਕਰ ਰਹੇ ਹਾਂ।
ਜੀ।
ਕਿ ਕਿਸੇ ਨੂੰ ਪ੍ਰੋਬਲਮ ਆ ਰਹੀ ਹੈ ਕਨਸੀਵ ਦੀ, ਕੰਸੈਪਸ਼ਨ ਦੀ, ਤੇ ਉਹਦਾ ਇਲਾਜ ਉਸ ਦੌਰਾਨ ਹੁੰਦਾ ਹੈ।
ਹੂੰ
ਜੇ ਕਿਸੇ ਨੂੰ ਓਲਡ ਏਜ 'ਚ ਇਹ ਪ੍ਰੋਬਲਮ ਹੈ ਤੇ ਉਹਦਾ ਇਲਾਜ ਹੈ। ਇਹ ਵਿਅਕਤੀਗਤ ਤਰੀਕੇ ਨਾਲ ਡਿਜ਼ਾਈਨ ਕਰਨ ਵਾਲਾ ਟਰੀਟਮੈਂਟ ਹੈ। ਐਂਡੋਕ੍ਰਿਨੋਲੋਜਿਸਟ ਇਸ ਲਈ ਇਹ ਡਿਜ਼ਾਈਨ ਕਰਦੇ ਨੇ ਕਿ ਤੁਹਾਨੂੰ ਕਿੰਨੀ ਦੇਰ ਲਈ ਕੀ ਇਲਾਜ ਦਿੱਤਾ ਜਾਵੇ।
ਅੱਛਾ ਸਰ, ਮੋਟਾਪਾ ਸਿਰਫ ਖਾਣ ਪੀਣ ਨਾਲ ਹੀ ਹੁੰਦਾ?
ਬਿਲਕੁਲ, ਇਹ ਵੀ ਤੁਸੀਂ ਸਹੀ ਅੱਛਾ ਸਵਾਲ ਪੁੱਛਿਆ। ਮੋਟਾਪਾ ਜਿਹੜਾ ਹੈ ਉਹਦੇ ਵਿੱਚ ਜੈਨੇਟਿਕਸ ਦਾ ਰੋਲ ਹੈ। ਇਹ ਇੱਕ ਤਰ੍ਹਾਂ ਨਾਲ ਜੇ
ਨਹੀਂ, ਕਈ ਵਾਰ ਹੁੰਦਾ ਕਿ ਮਾਂ-ਬਾਪ ਤੇ ਪਤਲੇ ਹੁੰਦੇ, ਬੱਚੇ ਬੜੇ ਮੋਟੇ-ਮੋਟੇ ਹੋ ਜਾਂਦੇ, ਕੀ ਉਹ ਉਹ ਹਾਰਮੋਨਸ ਡਿਸਟਰਬ ਨੇ?
ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ। ਜੇ ਮੈਂ ਇੰਗਲਿਸ਼ ਸਾਇੰਟੀਫਿਕ ਟਰਮ 'ਚ ਗੱਲ ਕਰਾਂ ਤੇ ਮੋਟਾਪਾ ਇੱਕ ਤਰ੍ਹਾਂ ਨਾਲ ਨਿਊਰੋ ਹਾਰਮੋਨਲ ਪ੍ਰੋਬਲਮ ਹੈ।
ਜੀ। ਉਹ ਕੀ ਹੁੰਦੀ ਹੈ ਜੀ?
ਸਾਡੇ ਬ੍ਰੇਨ ਦੇ ਵਿੱਚ ਨਿਊਰੋ ਹਾਰਮੋਨਲ ਮਤਲਬ ਸਾਡੇ ਬ੍ਰੇਨ ਦੇ ਨਾਲ ਤੇ ਹਾਰਮੋਨ ਨਾਲ ਰਿਲੇਟਡ ਇਸ਼ੂਜ਼ ਹੈ।
ਜੀ।
ਸਾਡੇ ਬ੍ਰੇਨ ਦੇ ਵਿੱਚ ਕੁਝ ਐਸੇ ਸੈਂਟਰਸ ਹੁੰਦੇ ਨੇ, ਐਸੇ ਡਿਪਾਰਟਮੈਂਟ ਨੇ ਬ੍ਰੇਨ ਦੇ ਵਿੱਚ ਜਿਹੜਾ ਡਿਸਾਈਡ ਕਰਦੇ ਨੇ ਕਿ ਅਸੀਂ ਕਦੋਂ ਖਾਵਾਂਗੇ, ਕਿੰਨੀ ਭੁੱਖ ਲੱਗੇਗੀ। ਸੋ ਉਹ ਐਂਡ ਐਸੇ harmones ਹੁੰਦੇ ਨੇ ਜਿਹੜੇ ਦੱਸਦੇ ਨੇ ਬਾਡੀ ਨੂੰ ਕਿ ਹੁਣ ਸਾਡਾ ਵਜ਼ਨ ਵੱਧ ਰਿਹਾ ਹੈ, ਘਟ ਰਿਹਾ ਹੈ। ਸੋ ਉਹਦੇ ਗੜਬੜ ਦੇ ਕਾਰਨ ਮੋਟਾਪਾ ਹੋ ਸਕਦਾ ਹੈ।
ਹੂੰ
ਇਹਦਾ ਵੀ ਇਲਾਜ ਅੱਜਕੱਲ ਬਿਲਕੁਲ ਸਹੀ ਤਰੀਕੇ ਨਾਲ ਮੁਮਕਿਨ ਹੈ।
ਤਾਂ ਇਹ ਸਾਰਾ ਕੁਝ ਤੁਹਾਡੇ ਡਿਪਾਰਟਮੈਂਟ ਦੇ ਅੰਦਰ ਆਉਂਦਾ, ਤੇ ਇਸ ਤਰ੍ਹਾਂ ਦਾ ਡਿਪਾਰਟਮੈਂਟ ਪਹਿਲੇ ਤੇ ਕਦੀ ਦੇਖਣ ਨੂੰ ਨਹੀਂ ਮਿਲਿਆ।
ਹਾਂਜੀ ਜੀ, ਹਾਂਜੀ। ਦੇਖੋ, ਸਾਡੇ ਸਾਡੇ ਸ਼ਹਿਰ ਦੇ ਵਿੱਚ ਇਸ ਡਿਪਾਰਟਮੈਂਟ ਦੇ ਡਾਕਟਰਸ ਮੌਜੂਦ ਨੇ, ਬਟ ਇੱਕ ਅੱਛਾ ਡਿਪਾਰਟਮੈਂਟ ਸਪੈਸ਼ਲਾਈਜ਼ ਤਰੀਕੇ ਨਾਲ ਸਾਡੇ ਕੋਲ ਮੌਜੂਦ ਨਹੀਂ ਸੀ। ਬਟ ਹੁਣ ਅਮਨਦੀਪ ਗਰੁੱਪ ਆਫ ਹਸਪੀਟਲਸ ਦੇ ਵਿੱਚ ਸਾਡੇ ਕੋਲ ਇਹ department with all expertise available ਹੈ।
ਅੱਛਾ ਡਾਕਟਰ ਸਾਹਿਬ, ਇੱਕ ਦੋ ਹੋਰ ਸਵਾਲ ਲਾਂਗੇ।
ਹਾਂਜੀ
ਇੱਕ ਤਾਂ ਹਾਈਟ ਦੀ ਬੜੀ ਪ੍ਰੋਬਲਮ ਆ ਰਹੀ ਹੈ ਅੱਜ ਕੱਲ੍ਹ ਬੱਚਿਆਂ ਨੂੰ। ਪੁਰਾਣੇ ਜ਼ਮਾਨੇ 'ਚ ਦੇਖਦੇ ਸੀ ਲੰਬੇ ਉੱਚੇ ਪੂਰੇ, ਮਤਲਬ ਉਹਨਾਂ ਦੀ ਜਿਹੜਾ ਬਾਡੀ ਦਾ ਸਟਰਕਚਰ ਆ ਕਾਫੀ ਬਰੋਡ ਹੁੰਦਾ ਸੀ।
ਹਾਂਜੀ।
ਹੁਣ ਬੱਚੇ ਬਹੁਤ ਪਤਲੇ ਪਤਲੇ ਹੋਣੇ ਸ਼ੁਰੂ ਹੋ ਗਏ, ਇਹ ਕੀ ਪ੍ਰੋਬਲਮ ਹੈ?
ਦੇਖੋ, ਸ਼ਾਰਟ ਸਟੇਚਰ ਜਿਹੜੀ ਪ੍ਰੋਬਲਮ ਹੈ, ਗਰੋਥ ਹਾਰਮੋਨ ਦੀ ਕਮੀ ਹੋਣਾ, ਇਹ ਇੱਕ ਅਸਲ ਬਿਮਾਰੀ ਹੈ ਜਿਹਨੂੰ ਬਹੁਤ ਇਗਨੋਰ ਕੀਤਾ ਜਾਂਦਾ ਹੈ।
ਜੀ
ਤੇ ਇਹਨੂੰ ਮੇਰਾ ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜੀ ਗਰੋਥ ਹਾਰਮੋਨ ਦੀ ਪ੍ਰੋਬਲਮ ਹੈ, ਇਹ ਪੂਰੇ ਤਰੀਕੇ ਨਾਲ ਟਰੀਟੇਬਲ ਪ੍ਰੋਬਲਮ ਹੈ।
ਜੀ।
ਬੱਚੇ ਬੱਚਿਆਂ ਦੇ ਵਿੱਚ ਜਿੰਨਾ ਵਿੱਚ ਹਾਈਟ ਨਹੀਂ ਵੱਧਦੀ, ਉਹਨਾਂ ਨੂੰ ਆਪਣੇ ਪੇਰੈਂਟਸ ਜੇ ਉਹਦਾ ਧਿਆਨ ਰੱਖਣ, ਸਾਨੂੰ ਅਵੇਅਰਨੈਸ ਕ੍ਰੀਏਟ ਕਰਨ ਦੀ ਲੋੜ ਹੈ ਕਿ ਆਪਣੇ ਬੱਚਿਆਂ ਦੀ ਹਾਈਟ ਜ਼ਰੂਰ ਦੇਖੋ। ਹਰ ਈਅਰ ਬੱਚੇ ਦੇ ਬਰਥਡੇ ਤੇ ਉਹਨੂੰ ਗਿਫਟ ਦੇਣ ਨਾਲ ਸਭ ਤੋਂ ਵੱਡਾ ਗਿਫਟ ਇੱਕ ਬੱਚੇ ਲਈ ਇਹ ਹੈ ਕਿ ਉਹਦੀ ਹਾਈਟ ਚੈੱਕ ਕੀਤੀ ਜਾਵੇ। ਤੇ ਜੇ ਕਿਤੇ ਵੀ ਉਹਨਾਂ ਨੂੰ ਲੱਗਦਾ ਹੈ ਕਿ ਹਾਈਟ ਨਹੀਂ ਵੱਧ ਰਹੀ, ਤੇ ਸਪੈਸ਼ਲਿਸਟ ਇੱਕ ਸਪੈਸ਼ਲਿਸਟ ਨੂੰ ਮਿਲੋ, ਸੋ that ਆਪਾਂ ਇੱਕ ਬੱਚੇ ਨੂੰ ਜ਼ਿੰਦਗੀ ਭਰ ਲਈ ਕੌਨਫੀਡੈਂਸ ਦੇ ਸਕੀਏ।
ਕਿੰਨੇ ਸਾਲ ਤੱਕ ਹਾਈਟ ਵੱਧਦੀ ਹੈ ਜੀ?
ਦੇਖੋ, ਜਿਹੜੀ ਹਾਈਟ ਵੱਧਦੀ ਹੈ ਉਹ ਚੌਦਾਂ ਤੋਂ ਪੰਦਰਾਂ ਸਾਲ ਤੱਕ ਇੱਕ ਫੀਮੇਲ ਦੇ ਵਿੱਚ ਤੇ ਮੇਲ ਦੇ ਵਿੱਚ ਸੋਲਾਂ ਤੋਂ ਸਤਾਰਾਂ ਸਾਲ ਤੱਕ ਹਾਈਟ ਵੱਧ ਸਕਦੀ ਹੈ।
ਤੇ ਇਹ ਸਾਰੀ harmones ਦੇ ਨਾਲ ਜੁੜੀਆਂ ਪ੍ਰੋਬਲਮ?
ਬਿਲਕੁਲ ਜੀ, ਇਹ ਹਾਰਮੋਨ ਨਾਲ ਜੁੜੀ ਪ੍ਰੋਬਲਮ ਹੈ।
ਪਰ ਕਾਰਨ ਪਹਿਲੇ ਨਹੀਂ ਸੀ harmones ਹੁੰਦੇ? ਜਦੋਂ ਪੁਰਾਣਾ ਸਮਾਂ ਹੁੰਦਾ ਸੀ ਉਦੋਂ ਤਾਂ ਇੰਨਾ ਹਾਈਜੀਨਿਕ ਵੀ ਨਹੀਂ ਸੀ ਹੁੰਦਾ, ਉਦੋਂ ਤੇ ਸਭ ਕੁਝ ਠੀਕ ਠਾਕ ਸੀ, ਹੁਣ ਕਿਉਂ ਹੋ ਗਿਆ?
ਦੇਖੋ ਦੇਖੋ ਪਹਿਲਾਂ ਵੀ ਇਹ ਸੀ, ਬਟ ਪਹਿਲਾਂ ਇਹ ਇਗਨੋਰਡ ਸੀ। ਤੁਸੀਂ ਆਪਣੇ ਆਸ-ਪਾਸ ਦੇਖੋ, ਤੁਹਾਨੂੰ ਐਸੇ ਲੋਕ ਦਿਖ ਜਾਣਗੇ ਜਿਹੜੇ ਲੋੜ ਨਾਲੋਂ ਛੋਟੇ ਨੇ, ਬਟ ਉਦੋਂ ਇਹਨੂੰ ਇੱਕ ਤਰ੍ਹਾਂ ਦੀ ਕਮਜ਼ੋਰੀ ਸਮਝ ਕੇ ਜਾਂ ਇਹ ਜੈਨੇਟਿਕ ਪ੍ਰੋਬਲਮ ਸਮਝ ਕੇ ਇਗਨੋਰ ਕੀਤਾ ਜਾ ਸਕਦਾ ਸੀ।
ਹੂੰ ਹੂੰ
ਬਟ ਹੁਣ ਸਾਨੂੰ ਅਵੇਅਰਨੈਸ ਕ੍ਰੀਏਟ ਕਰਨ ਦੀ ਪ੍ਰੋਬਲਮ ਹੈ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ।
ਹੂੰ ਤੇ ਇਹਦਾ ਇੱਕ ਪ੍ਰੋਪਰ ਪਲਾਨ ਹੈ ਤੁਹਾਡੇ ਕੋਲ?
ਹਾਂ, ਪ੍ਰੋਪਰ ਪਲਾਨ ਹੈ ਜੀ, ਪ੍ਰੋਪਰ।
ਤੇ ਅੱਗੇ ਤਾਂ ਹੁੰਦਾ ਸੀ ਨਾ ਜੋ ਮਰਜ਼ੀ ਖਾ ਪੀ ਲਓ ਤੇ ਦਿੱਕਤ ਚੱਲ ਜਾਈ, ਕੀ ਉਹਦੇ ਤੋਂ ਬਚਣਾ ਚਾਹੀਦਾ?
ਹਾਂਜੀ। ਦੇਖੋ ਜੀ, ਜੰਕ ਫੂਡ ਜਿਹੜਾ ਹੈ, ਮੇਰੇ ਖਿਆਲ ਨਾਲ ਅੱਜ ਸਾਡੀ ਸੁਸਾਇਟੀ ਦਾ ਇੱਕ ਸਭ ਤੋਂ ਵੱਡਾ, ਸਾਡੇ harmones ਲਈ ਇੱਕ ਸਭ ਤੋਂ ਵੱਡਾ ਦੁਸ਼ਮਣ ਹੈ।
ਹੂੰ
ਸੋ ਜੰਕ ਫੂਡ ਤੋਂ ਬਚਣਾ ਚਾਹੀਦਾ ਹੈ, ਹੈਲਦੀ ਡਾਈਟ ਮੇਨਟੇਨ ਕਰੋ, ਐਕਸਰਸਾਈਜ਼ ਮੇਨਟੇਨ ਕਰੋ, ਇਹ ਇੱਕ ਹੈਲਦੀ harmones ਲਈ ਜ਼ਰੂਰੀ ਹੈ।
ਤਾਂ ਮੈਡੀਸਨ ਵੀ ਹੈ ਨਾਲ?
ਬਿਲਕੁਲ ਜੀ, ਬਿਲਕੁਲ। ਮੈਡੀਸਿਨ ਹਰ ਤਰ੍ਹਾਂ ਦੀ, ਜੇ ਅਸੀਂ ਅਸੀਂ ਪੇਸ਼ੈਂਟ ਨੂੰ ਵਿਅਕਤੀਗਤ ਤਰੀਕੇ ਨਾਲ ਦੇਖੀਦਾ ਹੈ, ਪ੍ਰੋਪਰ ਉਹਨੂੰ ਪੂਰਾ ਦੇਖਣ ਤੋਂ ਬਾਅਦ, ਹਾਰਮੋਨ ਹੈਲਥ ਅਸੈਸ ਕਰਨ ਤੋਂ ਬਾਅਦ ਫਿਰ ਜੋ ਬੈਸਟ ਟਰੀਟਮੈਂਟ ਹੋਏ ਉਹ ਅਸੀਂ ਉਹਨੂੰ ਦੇ ਸਕਦੇ ਹਾਂ।
ਹੋਰ harmones ਨਾਲ ਕਿੰਨੀ ਪ੍ਰੋਬਲਮ ਇਸ ਵੇਲੇ ਆ ਰਹੀ ਹੈ ਜੀ ਲੋਕਾਂ ਨੂੰ?
ਦੇਖੋ ਜੀ, harmones ਇੱਕ ਐਸੀ ਚੀਜ਼ ਹੈ ਜਿਹੜੀ ਸਾਡੀ ਬਾਡੀ ਸਾਰੇ ਨੂੰ ਕੰਟਰੋਲ ਰੱਖਦੀ ਹੈ। ਸਾਡੇ ਬਾਡੀ ਦੇ ਵਿੱਚ ਨੌ ਤਰ੍ਹਾਂ ਦੇ ਹਾਰਮੋਨ ਗਲੈਂਡਸ ਨੇ, ਜਿਹੜਾ ਕਿ ਪਿਟਿਊਟਰੀ ਗਲੈਂਡ, ਥਾਇਰਾਇਡ ਗਲੈਂਡ, ਸਾਡੇ ਐਡਰੀਨਲ ਗਲੈਂਡ, ਇੱਕ ਇਹ ਸਾਨੂੰ ਸਾਰੇ ਜਿਹੜੇ ਹੈ ਇਹ ਬਹੁਤ ਤਰ੍ਹਾਂ ਦੀ ਪ੍ਰੋਬਲਮ ਕਰ ਸਕਦੇ ਆ। ਹੋਰ ਜਿਹੜੀ ਤੁਸੀਂ ਪ੍ਰੋਬਲਮ ਪੁੱਛੀ, ਕੈਲਸ਼ੀਅਮ ਦੀ ਪ੍ਰੋਬਲਮ ਆ ਜਾਂਦੀ ਹੈ, ਕੈਲਸ਼ੀਅਮ ਵਧਣਾ ਘਟਣਾ, ਕੈਲਸ਼ੀਅਮ ਵਧਣ ਨਾਲ ਫ੍ਰੈਕਚਰਸ ਹੋਣਾ, ਕਿਡਨੀ ਦੇ ਵਿੱਚ ਸਟੋਨ ਬਣਨਾ, ਇਹ ਸਾਰੀਆਂ ਵੀ ਹਾਰਮੋਨ ਅਸੀਂ ਟਰੀਟ ਕਰ ਸਕਦੇ।
ਕੀ ਇਹਦਾ ਇਲਾਜ ਸੰਭਵ ਹੈ?
ਬਿਲਕੁਲ ਜੀ, ਇਹਦਾ ਇਲਾਜ ਜੇ ਸਹੀ ਤਰੀਕੇ ਨਾਲ ਕੀਤਾ ਜਾਏ ਤਾਂ ਸੰਭਵ ਹੈ।
ਸ਼ੁਕਰੀਆ ਡਾਕਟਰ ਸਾਹਿਬ। ਤਾਂ ਇਹ ਗੱਲਬਾਤ ਕੀਤੀ ਹੈ, ਤਾਂ ਅੱਜ ਤੁਹਾਨੂੰ ਅਸੀਂ ਇੱਕ ਜਾਗਰੂਕ ਵੀਡੀਓ, ਤੁਹਾਡੇ ਜੀਵਨ ਦੇ ਨਾਲ ਜੁੜੀ ਵੀਡੀਓ ਤੁਹਾਨੂੰ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਨਾਲ, ਕਿਉਂਕਿ ਹਾਰਮੋਨ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿੱਥੇ ਕਿ ਲੋਕਾਂ ਨੂੰ ਸ਼ੂਗਰ ਹੋ ਰਹੀ ਹੈ, ਥਾਇਰਾਇਡ ਦਾ ਸ਼ਿਕਾਰ ਹੋ ਰਹੇ ਨੇ, ਇੱਥੋਂ ਤੱਕ ਕਿ ਮੇਲ ਫੀਮੇਲ ਦੇ ਵਿੱਚ ਕਨਸੀਵ ਕਰਨ ਦੀ ਸਭ ਤੋਂ ਵੱਡੀ ਸਮੱਸਿਆ ਹੋ ਰਹੀ ਹੈ, ਬੱਚੇ ਦੀ ਹਾਈਟ ਨਹੀਂ ਵੱਧ ਰਹੀ। ਕਈ ਵਾਰ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਕੋਈ ਪ੍ਰੋਬਲਮ ਹੋਏਗੀ ਔਰ ਇਸ ਦਾ ਇਲਾਜ ਸੰਭਵ ਨਹੀਂ ਹੋ ਪਾਉਂਦਾ, ਲੇਕਿਨ ਹੁਣ ਤੁਸੀਂ ਸਹੀ ਤਰੀਕੇ ਨਾਲ ਇਹਦਾ ਇਲਾਜ ਕਰ ਸਕਦੇ ਹੋ ਤੇ ਆਪਣਾ ਇੱਕ ਸੁਖਦ ਜੀਵਨ ਜੀ ਸਕਦੇ ਹੋ ਔਰ ਇਸ ਦਾ ਇਲਾਜ ਸੰਭਵ ਹੈ। ਇਸ ਦੇ ਵਿੱਚ ਕੋਈ ਅ, ਬਾਬਿਆਂ ਕੋਲ ਜਾਣ ਦੀ ਲੋੜ ਨਹੀਂ, ਕੋਈ ਇਸ ਤਰ੍ਹਾਂ ਦਾ ਕੰਮ ਕਰਨ ਦੀ ਲੋੜ ਨਹੀਂ ਕਿ ਅਸੀਂ ਕਿਸੇ ਕੁਐਕ ਕੋਲ ਚਲੇ ਜਾਈਏ ਜਾਂ ਕੋਈ ਕਿਸੇ ਕੋਲੋਂ ਕੋਈ ਇਲਾਜ ਕਰਾ ਲਈਏ, ਕਿ ਕੋਈ ਜਿਸ ਤਰ੍ਹਾਂ ਭੇੜ ਭਰਮ ਹੁੰਦੇ ਨੇ, ਜਿਸ ਤਰ੍ਹਾਂ ਲੋਕ ਜਾਂਦੇ ਬਾਬਿਆਂ ਕੋਲ ਜਾਂਦੇ, ਮੱਥਾ ਟੇਕਦੇ ਨੇ। ਪਰ ਅਸੀਂ ਤੁਹਾਨੂੰ ਐਡਵਾਈਸ ਕਰਾਂਗੇ ਕਿ ਇੱਕ ਚੰਗੇ ਡਾਕਟਰ ਕੋਲ ਜਾਓ ਔਰ ਇਸ ਦੀ ਪੂਰੀ ਵਿਸਤ੍ਰਿਤ ਡਿਟੇਲ ਰਿਪੋਰਟ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।